ਉਹ ਭਰਾ ਆ ਵੱਡੇ ਮੇਰੇ ਤੋਂ, ਤਿੰਨ ਦੋ ਥਾਂ ਵੱਡੇ ਆ। ਪਹਿਲਾਂ ਬਿਜਲੀ ਬੋਰਡ ਦੀ ਨੌਕਰੀ ਕਰਦੇ ਸੀ। ਨੌਕਰੀ ਕਰਦੇ ਕਰਦੇ ਉਹ ਨੌਕਰੀ ਛੱਡ ਕੇ ਚਲੇ ਗਏ। ਤੇ ਕਾਫੀ ਜਗ੍ਹਾ ਮੁਕਾਬਲੇ ਵੀ ਹੋਏ। ਯੂਪੀ ਉਹ ਮੁਹੰਮਦੀ ਕਾਂਡ ਜਿਹੜਾ ਆਇਆ ਉਦੋਂ ਉਹਨਾਂ ਨਾਲ ਹੀ ਹੋਇਆ ਸੀ ਉਹ ਵੀ। ਉੱਥੋਂ ਇੱਥੇ ਆ ਕੇ ਵੀ ਕਾਫੀ ਦੇਰ ਹੀ ਰਹੇ ਆ। ਲਾਸਟ 'ਤੇ ਤੇ ਉਹ ਇੱਥੇ ਉਦੋਂ ਕਹਿੰਦੇ ਨਾਲ ਹੀ ਅਗਲੇ ਬੰਨੇ ਪਿੰਡ ਵਾ ਜੀਤੋ ਸਰਜੇ ਦੇ ਕੋਲ, ਉੱਥੇ ਹੋਇਆ ਮੁਕਾਬਲਾ। ਤੇ ਪੁਲਿਸ ਹੀ ਤਿੰਨ ਚਾਰ ਜ਼ਿਲ੍ਹਿਆਂ ਦੀ, ਉਹ ਫਿਰ ਇਹ ਪੁਲਿਸ ਦੇ ਹੱਥ ਆ ਗਿਆ ਤੇ ਬਟਾਲੇ ਵਾਲੀ ਪੁਲਿਸ ਦੇ। ਇਹ ਬਟਾਲੇ ਵਾਲੀ ਪੁਲਿਸ ਲੈ ਗਈ ਇਹਨਾਂ ਦੋਨਾਂ ਨੂੰ, ਇੱਕ ਇਹ ਤੇ ਇੱਕ ਭਾਈ ਸੁਖਵੰਤ ਸਿੰਘ ਬੰਬ, ਇਹਨਾਂ ਦੋਨਾਂ ਦੇ ਸਿਰ 'ਤੇ ਨਾਮ ਦਾ ਕਰਕੇ ਲੈ ਗਏ ਹੋਣਗੇ। ਫਿਰ ਉਹਨਾਂ ਨੇ ਉਹ ਸਸਕਾਰ ਵੀ ਉਹ ਪੁਲਿਸ ਨੇ ਕੀਤਾ ਵਾ। ਸਾਨੂੰ ਅਖਬਾਰ 'ਚ ਵੀ ਪਤਾ ਲੱਗਾ। ਫਿਰ ਪਿੰਡ ਦੇ ਇੱਕ ਦੋ ਬੰਦੇ ਗਏ ਨਾਲ, ਉਹਨਾਂ ਨੇ ਫਿਰ ਸਾਨੂੰ ਫੁੱਲ ਹੀ ਦਿੱਤੇ ਆ, ਸਸਕਾਰ ਤੇ ਨਹੀਂ। ਜਥੇਬੰਦੀ ਨੇ ਕਿਸੇ ਨੇ ਸਾਰ ਨਹੀਂ ਲਈ। ਹਾਂਜੀ, khalsa aid ਵੱਲੋਂ ਪੈਨਸ਼ਨ ਆਉਂਦੀ ਰਹੀ ਹੈ। ਉਹ ਆ ਕੇ ਬਾਅਦ 'ਚ ਵੀ ਪਤਾ ਲੈਂਦੇ ਰਹੇ। ਹੁਣ ਵੀ ਥੋੜ੍ਹੇ ਦਿਨ ਹੋਏ ਆਏ ਸੀ, ਮਾਤਾ ਨੂੰ ਮਿਲ ਕੇ ਗਏ ਆ। ਆ ਵੈਸੇ ਵੀ ਤਿੰਨ ਚਾਰ ਮਹੀਨੇ ਬਾਅਦ ਆਉਂਦੇ ਰਹਿੰਦੇ, ਪਤਾ ਲੈਂਦੇ ਰਹਿੰਦੇ। khalsa aid ਨੂੰ ਇਹੀ ਕਹਿਣਾ ਚਾਹੁੰਦੇ ਕਿ ਤੁਹਾਡੀ ਤੇ ਬਹੁਤ ਮਿਹਰਬਾਨੀ, ਬਹੁਤ ਮਦਦ ਕੀਤੀ ਤੁਸੀਂ ਸਾਡੀ ਵੀ।